ਸੀ ਨਵਾਂ ਮੇਰਾ ਘਰ ਪਾਇਆ ਸੀ, ਨਵੇਂ ਘਰ ਦਾ ਹਾਲ ਤੁਸੀਂ ਦੇਖ ਸਕਦੇ ਹੋ ਲਟਕ ਰਿਹਾ ਹੈ।
ਤੁਸੀਂ ਟੁੱਟੇ ਬੰਨ ਆ, ਬੰਨ ਟੁੱਟੇ ਸੀ, ਟੁੱਟੇ ਤੋਂ ਬਜਾਏ ਪਾਣੀ ਬਹੁਤ ਜ਼ਿਆਦਾ ਸਪੀਡ 'ਚ ਆਇਆ, ਸਪੀਡ ਤੇ ਟੱਕਰ ਵੱਜੀ।
ਹਾਂਜੀ ਹਾਂਜੀ।
ਲਈ ਹੈਗਾ ਗਿਆਰਾਂ ਫੁੱਟ ਡੂੰਘਾਈ।
ਨਹੀਂ, ਗਿਆਰਾਂ ਫੁੱਟ ਦੀ।
ਹਾਂ ਜੀ,
ਗਿਆਰਾਂ ਫੁੱਟ ਡੂੰਘੀ ਨਿਉ ਸੀ ਇੱਥੇ।
ਹਾਂ ਜੀ, ਹਾਂ ਜੀ।
ਅੱਛਾ, ਹਾਂਜੀ।
ਇਹਦੇ ਵਿੱਚ ਉਹਦੇ ਨਿਕਲ ਗਏ ਅਲਮਾਰੀ, ਪੇਟੀ,
ਮੋਟਰਸਾਈਕਲ, ਅਲਮਾਰੀ ਵਿੱਚ ਨਿਕਲ ਗਏ।
ਅੱਛਾ, ਇਹ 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 ਘਰ ਦੇ ਵਿੱਚੋਂ ਨਿਕਲ ਕੇ ਉੱਧਰ ਚਲੇ ਗਏ।
ਬੜੇ ਵੱਡਾ ਪੇਟੀ ਆ। ਹਾਂ ਜੀ, ਹਾਂ ਜੀ। ਉਹ ਪੇਟੀ ਲੱਭੀ ਨਹੀਂ।
ਅੱਛਾ, ਪੇਟੀ ਲੱਭੀ ਹੋਣੀ
ਨਾ, ਉਹਦੇ ਪ- ਹੈਗਾ ਜੀ ਬਿਸਤਰਾ ਬਿਸਤਰਾ ਬਦਲ ਸਭ ਕੁਛ ਉਹਦੇ ਵਿੱਚ ਹੀ ਹੈ, ਭਾਂਡਾ ਟਿਕਰੀ ਜੋ ਕੁਛ ਹੈਗਾ ਸੀ। ਟੁੱਟਣ ਤੋਂ ਬਾਅਦ ਆਹ ਦੋ ਕਮਰੇ ਸੀ ਯਹਾਂ ਪਰ, ਦੋ ਕਮਰੇ ਸੀ ਕੱਚੇ, ਇਹ ਦੋ ਵੀ ਟੁੱਟ ਗਏ।
ਹੂੰ। ਇੱਥੇ ਵੀ ਕਮਰੇ ਸੀਗੇ ਜੀ। ਅੱਛਾ ਜੀ।
ਟੁੱਟ ਗਏ ਤਾਂ ਅਸੀਂ ਤੇ ਚੜ੍ਹ ਗਏ ਕੋਠੇ ਤੇ।
ਅੱਛਾ ਅੱਛਾ।
ਕੋਠੇ ਤੇ ਚੜ੍ਹਨ ਤੋਂ ਬਾਅਦ ਤਾਂ ਅਸੀਂ ਤੇ ਬਹੁਤ ਡਰ ਗਿਆ ਕਿ ਅਸੀਂ ਅਸੀਂ ਨਹੀਂ ਬਚਦੇ ਹੁਣ।
ਹੂੰ।
ਗਿਆ ਸਾਰੀ ਉਮਰ ਲੱਗ ਗਿਆ, ਮਤਲਬ ਮੇਰੀ ਮਿਹਨਤ ਦੀ ਕਮਾਈ ਮਤਲਬ ਸਾਰੇ ਗਏ ਆ, ਦਸ ਹਜ਼ਾਰ ਰੁਪਏ ਕਰਕੇ ਇਕੱਠੇ ਕੀਤਾ ਹੈ।
ਸਾਰੀ ਉਮਰ ਲੱਗ ਜਾਂਦੀ ਹੈ ਬਾਪੂ ਜੀ ਘਰ ਪਾਉਣ ਨੂੰ। ਕਿੰਨੇ ਕੁ-